ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਕਿ ਇਸ ਇਨਸਾਨ ਦੇ ਦਿਮਾਗ ਦੇ ਵਿੱਚ ਕੀ ਚੱਲਣ ਡਿਆ ਆ। ਕਿਤੇ ਕਵਾ ਕੇ ਖੁਸ਼ ਨਹੀਂ ਹੈਗਾ। ਕਵਾਉਣਾ ਤੇ ਦੂਰ ਦੀ ਗੱਲ ਆ, ਇੱਕ ਨਜ਼ਰ ਭਰ ਕੇ ਵੇਖਦਾ ਵੀ ਨਹੀਂ ਆ। ਪਤਾ ਨਹੀਂ, ਨਹੀਂ ਤੇ ਬੰਦੇ ਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ, ਉਹਦੀਆਂ ਤੇ ਖੁਸ਼ੀਆਂ ਹੀ ਨਹੀਂ ਮਾਣ ਹੁੰਦੀਆਂ, ਚਾਅ ਹੀ ਨਹੀਂ ਥੰਮੇ ਰਹਿੰਦੇ। ਪਰ ਇਹਨਾਂ ਨੂੰ ਤੇ ਐਂ ਆ ਜਿੱਦਾਂ ਕਿਸੇ ਵੀ ਗੱਲ ਦਾ ਕੋਈ ਚਾਅ ਹੀ ਨਹੀਂ ਹੁੰਦਾ। ਇੰਜ ਲੱਗਦਾ ਪਿਆ ਵਾ ਜਿਵੇਂ ਇਸ ਬੰਦੇ ਦੀ ਮੇਰੇ ਨਾਲ ਕੋਈ ਪੁਰਾਣੀ ਦੁਸ਼ਮਣੀ ਆ, ਜਿਹੜਾ ਇਹਨੇ ਮੇਰੇ ਤੋਂ ਹੁਣ ਬਦਲਾ ਲੈਣਾ ਆ ਕੋਈ। ਇਹਨਾਂ ਦੇ ਤੇ ਜੀਅ ਵੀ ਇਦਾਂ ਦੇ ਆ, ਇਹਨਾਂ ਦੀ ਵੀ ਨਹੀਂ ਸਮਝ ਲੱਗਣ ਡਈ। ਸ਼ਾਇਦ ਇਹਨਾਂ ਤੋਂ ਡਰਦੇ ਆ, ਕੋਈ ਗੱਲਬਾਤ ਹੀ ਨਹੀਂ ਕਰਦੇ ਇਹਨਾਂ ਦੇ ਨਾਲ। ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ ਹੈਗਾ। ਖਾਸ ਕਰਕੇ ਮੰਮੀ ਤਾਂ ਸਮਝਾ ਹੀ ਸਕਦੇ ਆ ਨਾ, ਆਖਿਰ ਉਹਨਾਂ ਦਾ ਪੁੱਤ ਆ। ਚਲੋ ਕੋਈ ਨਹੀਂ ਮਨਾ, ਚੁੱਪ ਕੀਤੀ ਰਹਿ, ਤੇਲ ਵੇਖ, ਤੇਲ ਦੀ ਧਾਰ ਵੇਖ।
ਓਏ ਹੋਏ, ਕਿਤੇ ਨਜ਼ਰ ਹੀ ਨਾ ਲੱਗ ਜੇ ਮੇਰੀ ਤੁਹਾਨੂੰ। ਸੱਚੀ ਤੁਸੀਂ ਬੜੇ ਹੀ ਸੋਹਣੇ ਲੱਗਣ ਡੇ ਜੇ।
ਬਹਿ ਜਾਓ।
ਬਸ ਬੈਠੇ ਹੀ।
ਘੱਟ ਤੇ ਤੁਸੀਂ ਵੀ ਨਹੀਂ ਲੱਗਣ ਡਏ।
ਬਸ ਮਾੜਾ ਮੋਟਾ ਕਦੀ ਕਦੀ ਕਰ ਹੀ ਲਈਦਾ ਮੇਕਅਪ ਸ਼ੇਕਅਪ।
ਨਹੀਂ, ਬੜੇ ਸੋਹਣੇ ਲੱਗਣ ਡਏ ਆ। ਡਿਊਟੀ ਜਾਂਦੇ ਜੇ ਨਾ? ਤੁਹਾਡੀ ਤੇ ਰੋਜ਼ ਦੀ ਰੂਟੀਨ ਬਣੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਮੇਰੀ ਰੂਟੀਨ ਬਣੀ ਆ, ਮੈਂ ਸਵੇਰੇ ਉੱਠ ਕੇ ਆਪਣਾ ਕੰਮ ਕੁਮ ਕਰ ਲਈਦਾ ਵਾ ਤੇ ਬਾਅਦ ਚ ਫਿਰ ਵਿੱਕੀ ਛੱਡ ਆਉਂਦੇ ਆ।
ਠੀਕ ਆ।
ਹਾਂਜੀ, ਤੇ ਉਹੀ ਮੈਂ ਤੁਹਾਨੂੰ ਦੱਸਣਾ ਹੀ ਸੀ ਕਿ ਮੈਂ ਹੁਣ ਡਿਊਟੀ ਚੱਲੀ ਆ ਤੇ ਸ਼ਾਮਾਂ ਨੂੰ ਫਿਰ ਮਿਲਾਂਗੇ, ਹੈਂ।
ਹਮ, ਠੀਕ ਆ।
ਹਾਂਜੀ ਹਾਂਜੀ, ਵੈਸੇ ਜੇ ਟਾਈਮ ਹੈਗਾ ਮੈਂ ਕਿਹਾ ਚੱਲ ਘੜੀ ਗੱਲਾਂ ਬਾਤਾਂ ਕਰ ਆਉਂਦੇ ਆ।
ਠੀਕ ਆ। ਪ੍ਰੀਤ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ। ਪੁੱਛੋ।
ਗੁੱਸਾ ਤਾਂ ਨਾ ਕਰੋਗੇ?
ਹਾਏ ਹਾਏ, ਮੈਂ ਕਿਹੜੀ ਗੱਲੋਂ ਗੁੱਸਾ ਕਰਨਾ? ਤੁਸੀਂ ਬੇਝਿਜਕ ਜਿਹੜੀ ਵੀ ਗੱਲ ਪੁੱਛਣੀ ਹੈ ਨਾ, ਪੁੱਛ ਸਕਦੇ ਜੇ। ਮੈਂ ਤਾਂ ਤੁਹਾਨੂੰ ਉੱਦਣ ਵੀ ਕਿਹਾ ਸੀ।
ਮੈਨੂੰ ਨਾ ਤੁਹਾਡੇ ਭਾਈ ਦਾ ਸੁਭਾਅ ਥੋੜ੍ਹਾ ਜਿਹਾ ਸਮਝ ਜਿਹੀ ਨਹੀਂ ਲੱਗਣ ਡਈ ਵੀ ਕਿਵੇਂ ਦਾ ਆ। ਮੈਨੂੰ ਨਾ ਤੇ ਬਹੁਤੇ ਗੁੱਸੇ ਖੋਰੇ ਲੱਗਦੇ ਆ ਤੇ ਨਾ ਹੀ ਬਹੁਤੇ ਉਹ ਸ਼ਰਮੀਲੇ ਜਿਹੇ ਲੱਗਦੇ ਆ, ਨਾ ਹੀ ਉੱਦਣ ਦਾ ਉਹਨਾਂ ਨੇ ਮੈਨੂੰ ਬਹੁਤਾ ਹੱਸ ਖੇਡ ਕੇ ਕਵਾਇਆ।
ਆਪਣੇ ਕੰਮ ਤੇ ਜਾਣ ਨੂੰ ਉਹ ਜ਼ਿਆਦਾ ਪਹਿਲ ਦਿੰਦੇ ਆ। ਬੰਦੇ ਦਾ ਨਵਾਂ ਨਵਾਂ ਵਿਆਹ ਹੋਇਆ ਵਾ, ਥੋੜ੍ਹਾ ਬਹੁਤਾ ਟਾਈਮ ਤਾਂ ਆਪਣੀ ਘਰ ਵਾਲੀ ਨੂੰ ਦਿੰਦਾ ਹੀ ਆ ਬੰਦਾ, ਕੋਈ ਗੱਲ ਪੁੱਛਦਾ ਆ, ਕੋਈ ਆਪਣੀ ਦੱਸਦਾ ਆ। ਪਰ ਪਤਾ ਨਹੀਂ ਕਿਉਂ ਮੈਨੂੰ ਉਹਨਾਂ ਨੇ ਇੰਝ ਜਿੱਦਾਂ ਮੈਂ ਉਹਨਾਂ ਵਾਸਤੇ ਕੋਈ ਐਵੇਂ ਘਰ ਦੇ ਵਿੱਚ ਆ ਕੇ ਬੈਠੀ ਆ।
ਉਹਨਾਂ ਦਾ ਸੁਭਾਅ ਨਾ ਸਾਰੇ ਜੀਆਂ ਨਾਲੋਂ ਥੋੜ੍ਹਾ ਜਿਹਾ ਅਲੱਗ ਆ। ਮੈਨੂੰ ਵੀ ਨਾ ਵਿਆਹ ਤੋਂ ਬਾਅਦ ਕਾਫੀ ਟਾਈਮ ਬਾਅਦ ਪਤਾ ਲੱਗਾ ਸੀ, ਉਹ ਵੀ ਮੈਨੂੰ ਵਿੱਕੀ ਨੇ ਦੱਸਿਆ ਤੇ ਚਲੋ ਮੈਂ ਤੇ ਭੇਤ ਪਾ ਲਿਆ। ਤੁਸੀਂ ਤੇ ਸਗੋਂ ਉਹਨਾਂ ਦੀ ਘਰ ਵਾਲੀ ਜੇ, ਇੱਕ ਜਿੰਦ ਇੱਕ ਜਾਨ, ਤੁਹਾਨੂੰ ਵੀ ਸਮਝ ਲੱਗ ਹੀ ਜਾਣੀ ਆ। ਉਂਝ ਭਾਜੀ ਬਹੁਤ ਚੰਗੇ ਆ, ਬਸ ਇਹ ਆ ਕਿ ਥੋੜ੍ਹਾ ਜਿਹਾ ਨਾ ਗੁੱਸੇ ਦੇ ਵਿੱਚ ਝੱਟ ਆ ਜਾਂਦੇ ਆ। ਉਹ ਬਾਕੀ ਤੁਸੀਂ ਤੇ ਉਹਨਾਂ ਦੇ ਜੀਵਨ ਸਾਥੀ ਜੇ, ਤੁਸੀਂ ਤੇ ਛੇਤੀ ਸਮਝ ਜਾਣਾ ਵਾ, ਛੇਤੀ ਭੇਤ ਪਾ ਲੈਣਾ ਭਾਜੀ ਦਾ, ਫਿਕਰ ਨਾ ਕਰਿਆ ਕਰੋ। ਨਾਲੇ ਤੁਹਾਡੇ ਮੂੰਹ ਤੇ ਜਦੋਂ ਮੈਂ ਟੈਨਸ਼ਨ ਵੇਂਹਦੀ ਆ ਨਾ, ਫਿਰ ਮੈਨੂੰ ਹੋਰ ਤਰ੍ਹਾਂ ਦੇ ਲੱਗਦੇ, ਖੁਸ਼ ਖੁਸ਼ ਹੀ ਤੁਸੀਂ ਸੋਹਣੇ ਲੱਗਦੇ ਜੇ।
ਨਹੀਂ ਨਹੀਂ ਪ੍ਰੀਤੀ, ਅਸਲ ਦੇ ਵਿੱਚ ਨਾ ਜਦੋਂ ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ ਸੀ, ਮੈਨੂੰ ਇਹਨਾਂ ਦਾ ਸੁਭਾਅ ਬੜਾ ਹੀ ਨਰਮ ਲੱਗਾ ਸੀ ਤੇ ਮੈਨੂੰ ਬੜੇ ਹੀ ਵਧੀਆ ਲੱਗੇ ਉਦੋਂ। ਮੈਨੂੰ ਇੰਝ ਲੱਗਿਆ ਜਿੱਦਾਂ ਇਹਨਾਂ ਤੋਂ ਸਿਵਾ ਦੁਨੀਆ 'ਤੇ ਕੋਈ ਹੋਰ ਚੰਗਾ ਇਨਸਾਨ ਹੈ ਹੀ ਨਹੀਂ ਆ। ਤੇ ਸੱਚੀ 'ਚ ਉਦੋਂ ਇਹਨਾਂ ਨੇ ਸਾਡੀ ਹੈਲਪ ਵੀ ਬੜੀ ਕੀਤੀ ਸੀ। ਤੁਹਾਨੂੰ ਤਾਂ ਪਤਾ ਹੀ ਹੋਣਾ ਇਸੇ ਗੱਲ ਦਾ ਕਿ ਆਹ ਸਾਰੇ ਚੱਕਰਾਂ ਦੇ ਵਿੱਚ ਥੋੜ੍ਹਾ ਜਿਹਾ ਅਜੀਬ ਜਿਹਾ ਵਿੱਚ ਗੱਲਬਾਤ ਹੋ ਗਈ ਸੀ, ਉਹ ਸਹੀ ਜਿਹੀ ਨਹੀਂ ਲੱਗੀ। ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਆ ਉਸ ਚੀਜ਼ ਨੂੰ ਸੋਚ ਕੇ ਕਿ ਸ਼ਾਇਦ ਪਤਾ ਨਹੀਂ ਖਰੇ ਇਹਨਾਂ ਦੇ ਮਨ ਵਿੱਚ ਮੇਰੇ ਵਾਸਤੇ ਕਿਸੇ ਗੱਲ ਨੂੰ ਲੈ ਕੇ ਗੁੱਸਾ ਹੋਊਗਾ, ਜੋ ਇਹ ਮੈਨੂੰ ਚੰਗੀ ਤਰ੍ਹਾਂ ਖਵਾਉਣ ਪਿਲਾਉਣ ਨਹੀਂ ਡਏ। ਕਿਉਂਕਿ ਵਿਆਹ ਤੋਂ ਪਹਿਲਾਂ ਨਾ ਕੁਝ ਮਿਸ ਅੰਡਰਸਟੈਂਡਿੰਗ ਹੋ ਗਈਆਂ ਸੀ ਤੇ ਜੇ ਉਹਨਾਂ ਗੱਲਾਂ ਦਾ ਹਾਲੇ ਵੀ ਇਹਨਾਂ ਨੂੰ ਦਿਲ 'ਚ ਗੁੱਸਾ ਆ ਤੇ ਫਿਰ ਇਹ ਗੱਲ ਤੇ ਇਹਨਾਂ ਵਾਸਤੇ ਮਾੜੀ ਆ ਨਾ।
ਉਹ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਇਹਨਾਂ ਦੇ ਮਨ ਵਿੱਚ ਉਹਨਾਂ ਗੱਲਾਂ ਨੂੰ ਲੈ ਕੇ ਕੋਈ ਗੁੱਸਾ ਹੁੰਦਾ ਨਾ, ਤੇ ਇਹਨਾਂ ਨੇ ਕਦੇ ਗੱਲ ਕਰਨੀ ਕਰਨੀ ਸੀ, ਪਰ ਭਾਜੀ ਨੇ ਕੋਈ ਗੱਲ ਨਹੀਂ ਕੀਤੀ। ਉੱਦਾਂ ਹੀ ਇਹਨਾਂ ਦਾ ਸੁਭਾਅ ਹੀ ਇਵੇਂ ਦਾ ਆ।
ਚਲੋ ਠੀਕ ਆ, ਇਹ ਵੀ ਤੁਹਾਡੀ ਗੱਲ ਮੰਨ ਲੈਂਦੀ ਹਾਂ ਮੈਂ ਕਿ ਥੋੜ੍ਹਾ ਜਿਹਾ ਉਹਨਾਂ ਦਾ ਸੁਭਾਅ ਅਲੱਗ ਆ, ਪਰ ਕਨਫਿਊਜ਼ ਮੈਂ ਇਸ ਗੱਲ ਦੇ ਵਿੱਚ ਵੀ ਆ, ਜਿਵੇਂ ਉੱਦਣ ਦੀਦੀ ਤੇ ਮੰਮੀ ਕਹਿਣ ਡੇ ਸੀ ਮੈਨੂੰ ਕਿ ਉਹਨੂੰ ਬਹੁਤਾ ਮੇਕਅਪ ਪਸੰਦ ਨਹੀਂ ਆ, ਪਰ ਇੱਥੇ ਰੋਜ਼ ਆਉਂਦੇ ਆ ਮੇਰੇ ਲਾਗੇ, ਆਪਣਾ ਲੀੜਾ ਲੱਤਾ ਲੈ ਕੇ, ਆਪਣਾ ਸਮਾਨ ਲੈ ਕੇ ਇੱਥੋਂ ਵੇਖ ਕੇ ਜਾਂਦੇ ਆ ਮੈਨੂੰ ਮੇਕਅਪ ਕਰਦੀ ਨੂੰ। ਪਰ ਉਹਨਾਂ ਨੇ ਮੈਨੂੰ ਹਾਲੇ ਤੱਕ ਇੱਕ ਵਾਰੀ ਨਹੀਂ ਇਸ ਗੱਲ ਤੋਂ ਮਨਾ ਕੀਤਾ ਕਿ ਤੂੰ ਆਹ ਇੰਨਾ ਮੇਕਅਪ ਕਿਉਂ ਕਰਨ ਡਈ ਆ। ਮੈਂ ਵੀ ਥੋੜ੍ਹਾ ਜਿਹਾ ਇਸ ਕਰਕੇ ਕਰਨ ਡਈ ਆ ਕਿ ਸ਼ਾਇਦ ਇਸੇ ਬਹਾਨੇ ਮੇਰੇ ਨਾਲ ਕੋਈ ਗੱਲਬਾਤ ਤੇ ਕਰਨਗੇ, ਪਰ ਮੈਨੂੰ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਨਜ਼ਰ ਆਉਂਦਾ, ਨਾ ਚੰਗਾ ਤੇ ਨਾ ਮਾੜਾ।
ਭੈਣੇ, ਤੂੰ ਤੇ ਬੜੀ ਆਸ ਨਾਲ ਮੇਰੇ ਕੋਲ ਗੱਲਾਂ ਪੁੱਛਣ ਡਈ ਆ ਕਿ ਚੱਲ ਇਹ ਮੈਨੂੰ ਗੱਲਾਂ ਦੱਸ ਹੀ ਦਵੇ, ਪਰ ਮੈਂ ਤੈਨੂੰ ਕੋਈ ਗੱਲ ਨਹੀਂ ਦੱਸ ਸਕਦੀ। ਮੈਂ ਨੋਰਮਲ ਵੀ ਕੋਈ ਤੇਰੇ ਨਾਲ ਗੱਲ ਕਰ ਲਈ ਨਾ, ਤੇ ਇੱਥੇ ਤੇ ਪਹਾੜ ਬਣ ਜਾਣਾ ਉਸੇ ਗੱਲ ਦਾ। ਪਹਿਲੀ ਗੱਲ ਤੇ ਭਾਜੀ ਦਾ ਤੇ ਜਿਹੜਾ ਗੁੱਸਾ ਦਿਖਣਾ ਹੀ ਦਿਖਣਾ, ਪੰਮੋ ਹੀ ਨਹੀਂ ਮਾਣ ਹੋਣੀ। ਸੋਰੀ ਭੈਣੇ, ਮੈਨੂੰ ਪਤਾ ਸੀ ਇਹ ਕੁਛ ਦਿਨ ਵੇਖਣ ਨੂੰ ਮੈਨੂੰ ਮਿਲਣੇ ਹੀ ਮਿਲਣੇ। ਮੈਂ ਵਿੱਕੀ ਨਾਲ ਵੀ ਇਹ ਗੱਲ ਕਰਦੀ ਹੁੰਦੀ ਸੀ, ਤਰਸ ਤੇ ਮੈਨੂੰ ਤੁਹਾਡੇ ਤੇ ਬੜਾ ਆਉਂਦਾ। ਕੋਈ ਨਹੀਂ, ਇਹ ਜਦੋਂ ਗੁਬਾਰ ਫਟਣਾ ਵਾ ਨਾ, ਪਤਾ ਤਾਂ ਤੈਨੂੰ ਉਦੋਂ ਲੱਗਣਾ। ਆਹ ਤੇ ਫਿਰ ਬੜੀ ਵਧੀਆ ਗੱਲ ਆ ਸਗੋਂ, ਜੇ ਉਹਨਾਂ ਨੇ ਤੁਹਾਨੂੰ ਕੁਛ ਨਹੀਂ ਕਿਹਾ ਮੇਕਅਪ ਕਰਨ ਤੋਂ, ਐਦਾਂ ਹੀ ਬਣ ਫੱਬ ਕੇ ਰਿਹਾ ਕਰੋ। ਤੁਸੀਂ ਤੇ ਸੋਹਣੇ ਹੀ ਬੜੇ ਲੱਗਦੇ ਜੇ। ਮੈਨੂੰ ਤੇ ਨਾ ਆਪ ਬੜਾ ਪਸੰਦ ਆ ਮੇਕਅਪ ਕਰਨਾ। ਹੁਣ ਸਗੋਂ ਆਪਾਂ ਦੋਵੇਂ ਜਣੀਆਂ ਰਲ ਮਿਲ ਕੇ ਮੇਕਅਪ ਕਰਿਆ ਕਰਾਂਗੀਆਂ, ਹੈਂ।
ਨਹੀਂ, ਤੈਨੂੰ ਪਸੰਦ ਆ ਤੇ ਇਹਦਾ ਮਤਲਬ ਸਾਰੇ ਤੇਰੀ ਪਸੰਦ ਤੇ ਚੱਲਣ, ਸਾਰੇ ਤੇਰੇ ਆਖੇ ਲੱਗਣ। ਆਪ ਤਾਂ ਤੂੰ ਕਿਸੇ ਦੇ ਆਖੇ ਲੱਗਣਾ ਨਹੀਂ ਹੁੰਦਾ, ਆਪ ਤਾਂ ਤੂੰ ਕਿਸੇ ਦੀ ਮੰਨਣੀ ਨਹੀਂ ਹੁੰਦੀ, ਦੂਜਿਆਂ ਨੂੰ ਡੈਪਣਾ ਹੁੰਦਾ ਆਪਣੀਆਂ ਉਂਗਲਾਂ ਦੇ ਉੱਤੇ ਚਾੜਨ।
ਆਹ ਕੀ ਤੁਹਾਡਾ ਤਰੀਕਾ ਆ ਪ੍ਰੀਤੀ ਨਾਲ ਗੱਲਬਾਤ ਕਰਨ ਦਾ? ਪਹਿਲੀ ਤੇ ਗੱਲ, ਮੈਂ ਤੁਹਾਨੂੰ ਉਦਣ ਦਾ ਗੱਲਬਾਤ ਕਰਦਿਆਂ ਵੇਖਿਆ ਹੀ ਨਹੀਂ, ਸੁਣਿਆ ਹੀ ਨਹੀਂ, ਤੇ ਜੇ ਹੁਣ ਸੁਣਿਆ ਹੀ ਸੁਣਿਆ ਤੇ ਆਹ ਕਿੱਦਾਂ ਦਾ ਬਿਹੇਵ ਆ ਤੁਹਾਡਾ? ਨਾਲ ਇਹਨੇ ਵਿਚਾਰੀ ਨੇ ਮੈਨੂੰ ਆਪਣੀਆਂ ਉਂਗਲਾਂ ਤੇ ਕੀ ਚੜਾਉਣਾ ਆ? ਦੋ ਦਿਨ ਤੇ ਹੋਏ ਮੈਨੂੰ ਵਿਆਹੀ ਆਈ ਨੂੰ, ਐਡੀ ਛੇਤੀ ਮੈਂ ਐਡੀ ਕੱਚੀ ਕੁੜੀ ਆ ਜਿਹੜੀ ਕਿਸੇ ਦੀਆਂ ਉਂਗਲਾਂ ਤੇ ਚੜ ਜਾਂਗੀ? ਨਾਲੇ ਉਹਨੇ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ ਆ।
ਆ ਜਿਹੜੇ ਹਿਸਾਬ ਦੇ ਨਾਲ ਕੈਂਚੀ ਵਾਂਗੂ ਜ਼ੁਬਾਨ ਚੱਲਣ ਡਈ ਆ, ਲੱਗਣ ਤੇ ਨਹੀਂ ਡਿਆ ਕਿ ਤੂੰ ਨਵੀਂ ਵਿਆਹੀ ਆਈ ਆ। ਆ ਮੂੰਹ ਦੇ ਉੱਤੇ ਲਿੰਬਾ ਪੋਤੀ ਕਰਕੇ ਨਾ ਨਵੇਂ ਵਿਆਹੇ ਨਹੀਂ ਬਣ ਜੀਦਾ ਹੁੰਦਾ। ਮੂੰਹ ਦੇ ਵਿੱਚੋਂ ਫੁੱਲ ਕਿਰਨੇ ਚਾਹੀਦੇ ਨੇ, ਅਗਲੇ ਨੂੰ ਗੱਲ ਸੁਣਨ ਵਾਲੇ ਨੂੰ ਪਤਾ ਲੱਗੇ ਕਿ ਬਈ ਕੋਈ ਗੱਲ ਕਰਨ ਡਿਆ ਵਾ। ਇਹੋ ਜਿਹੀ ਗੱਲ ਕਰਨੀ ਆ ਤੂੰ ਕਿਸੇ ਦੇ ਨਾਲ? ਅਜੇ ਤੈਨੂੰ ਮੈਂ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਖੜਨਾ, ਉਹਨਾਂ ਨੇ ਤੈਨੂੰ ਵੇਖਣਾ, ਤੂੰ ਐਦਾਂ ਜਾ ਕੇ ਬੋਲੇਂਗੀ ਉਹਨਾਂ ਦੇ ਨਾਲ। ਬਾਕੀ ਰਹੀ ਗੱਲ ਇਹਦੀ, ਇਹਨੇ ਕੋਈ ਗੱਲ ਨਹੀਂ ਕੀਤੀ। ਉਹ ਇਹਨੇ ਜਿਹੜੀਆਂ ਗੱਲਾਂ ਕਰਨੀਆਂ ਸੀ ਨਾ, ਤੇਰੇ ਆਉਣ ਤੋਂ ਪਹਿਲਾਂ ਕਰ ਦਿੱਤੀਆਂ ਨੇ। ਸਾਰਾ ਕੁਝ ਤੈਨੂੰ ਪਤਾ ਲੱਗ ਜੂਗਾ ਇਹ ਕਿੱਦਾਂ ਦੀ ਆ ਤੇ ਕਿੱਦਾਂ ਦੀ ਨਹੀਂ। ਤੇ ਨਾਲੇ ਤੂੰ ਆਪ ਤੇ ਤੂੰ ਕਿਸੇ ਦੀ ਮੰਨਣੀ ਨਹੀਂ ਹੁੰਦੀ ਤੇ ਇਹਨੂੰ ਆਣ ਕੇ ਮੱਤਾ ਦੇਣ ਡਈ ਆ। ਅਕਲ ਸਿੱਖ ਆਪ ਪਹਿਲਾਂ, ਫੇਰ ਉਹਨੂੰ ਅਕਲ ਸਿਖਾਈ। ਡਿਊਟੀ ਚੱਲੀ ਆ ਨਾ, ਜਾ ਜਾ ਕੇ ਤਿਆਰੀ ਆਪਣੀ ਕਰ, ਡਿਊਟੀ ਜਾ ਜਾ ਕੇ। ਤੇ ਨਾਲੇ ਤੂੰ ਮੈਨੂੰ ਗੱਲ ਦੱਸ, ਤੈਨੂੰ ਉਦਣ ਮੰਮੀ ਹੁਣਾਂ ਨੇ ਚੰਗਾ ਭਲਾ ਆਖਿਆ ਕਿ ਆ ਚੂੜੇ ਚਾੜੇ ਜਾਂ ਮੇਕਅਪ ਉਹਨੂੰ ਪਸੰਦ ਨਹੀਂ ਹੈਗਾ, ਪਰ ਤੈਨੂੰ ਉਹੋ ਹੀ ਗੱਲ ਵੀ ਜਿੰਨਾ ਚਿਰ ਤੱਕ ਮੈਂ ਬੋਲੂੰਗਾ ਨਾ, ਓਨਾ ਚਿਰ ਤੱਕ ਤੈਨੂੰ ਸਮਝ ਨਹੀਂ ਲੱਗਣੀ। ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਪਸੰਦ ਤੇ ਨਹੀਂ ਪਸੰਦ। ਆ ਕਾਂਡੇ ਕੂੜੇ ਤੇ ਲਾ, ਪਾਰਟੀ ਤੇ ਚੱਲੀ ਆ, ਵਿਆਹ ਚੱਲੀ ਆ ਕਿਸੇ ਦੇ ਉੱਤੇ? ਆ ਚੂੜਾ ਵੀ ਲਾ, ਮੈਨੂੰ ਨਹੀਂ ਪਸੰਦ ਹੈਗਾ ਇਹ।
ਤੇ ਉਦਣ ਹੀ ਮਨਾ ਕਰ ਦੇਣਾ ਸੀ ਨਾ ਜਿੱਦਣ ਵਿਆਹੁਣ ਗਏ ਸੀ, ਉਦਣ ਕਿਉਂ ਨਹੀਂ ਉੱਥੇ ਲਵਾਇਆ ਫਿਰ?
ਮਨਾ ਤੇ ਉਦੋਂ ਦਾ ਹੀ ਕੀਤਾ ਸੀ ਜਦੋਂ ਤੈਨੂੰ ਵੇਖਣ ਗਿਆ ਸੀ, ਉਦੋਂ ਹੀ ਕਹਿ ਦਿੱਤਾ ਸੀ ਕਿ ਮੈਨੂੰ ਸਾਦਗੀ ਪਸੰਦ ਆ, ਪਰ ਤੇਰੇ ਦਿਮਾਗ 'ਚ ਪਤਾ ਨਹੀਂ ਕਿਹੜੀ ਸਾਦਗੀ ਚੱਲਣ ਡਈ ਸੀ। ਹੁਣ ਕਹਿ ਦਿੱਤਾ ਨਾ, ਹੁਣ ਹੀ ਮੰਨ ਲੈ ਇਹ ਗੱਲ ਨੂੰ। ਤੇ ਬਾਕੀ ਇੱਕ ਗੱਲ ਹੋਰ ਸੁਣ ਲਾ, ਆ ਜਿਹੜੀ ਜ਼ੁਬਾਨ ਤੇਰੀ ਚਬੜ ਚਬੜ ਚੱਲਣ ਡਈ ਆ ਨਾ, ਇਹਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲਾ। ਅਜੇ ਤੇ ਤੇਰੇ ਨਾਲ ਮੈਂ ਤੇਰੇ ਤਰੀਕੇ ਨਾਲ ਚੱਲਣ ਡਿਆ, ਜੇ ਕਿਤੇ ਮੈਂ ਆਪਣੇ ਤਰੀਕਿਆਂ ਤੇ ਆ ਗਿਆ ਤੇ ਤੈਨੂੰ ਲੱਗ ਪਤਾ ਜਾਊ ਕਵਲ ਚੀਜ਼ ਕੀ ਆ।
ਆ ਹਿੰਦੀ ਨਾਟਕ ਉਹ ਜ਼ਿਆਦਾ ਹੀ ਵੇਂਦੀਆਂ ਲੱਗਦਾ, ਆਪਣੇ ਤੇਵਰ ਜੇ ਨਾ ਆਪਣੇ ਕੋਲ ਹੀ ਰੱਖ।
ਆ ਵੀਰ ਬੋਲਣ ਡਿਆ,
ਹਾਏ, ਇਹਨੂੰ ਕੀ ਹੋ ਗਿਆ ਵਾ?
ਦੌਰਾ ਪੈ ਗਿਆ ਜਾਪਦਾ।
ਨਾਲੇ ਮੈਨੂੰ ਉਹਨਾਂ ਚੋਂ ਨਾ ਜਾਣੀ ਜਿਹੜੇ ਜਨਾਨੀਆਂ ਪਿੱਛੇ ਮਈ ਮਈ ਕਰਦੇ ਫਿਰਦੇ ਆ।
ਤੂੰ ਕੀ ਵਹੁਟੀ ਦੇ ਦੁਆਲੇ ਹੋਇਆ ਵਾ?
ਹੋਵਾਂ ਨਾ ਦਿਵਾਲੇ ਤੇ ਹੋਰ ਕੀ ਕਰਾਂ? ਉਦੋਂ ਚੰਗਾ ਭਲਾ ਤੁਸੀਂ ਇਹਨੂੰ ਆਖਿਆ ਕਿ ਮੇਕਅਪ ਨਹੀਂ ਉਹਨੂੰ ਪਸੰਦ ਹੈਗਾ, ਹਟੀ ਆ ਕਰਨੋਂ। ਇਹੋ ਡਿਆ ਸੀ ਇਹਨੂੰ ਸਿਖਾਲਣ ਕਿ ਮੇਕਅਪ ਕਿੰਨਾ ਕੁ ਕਰਨਾ ਤੇ ਕਿੰਨਾ ਕੁ ਨਹੀਂ। ਆ ਚੂੜਾ ਲਵਾਓ ਇਹਦਾ।
ਚੂੜਾ ਏਦਾਂ ਥੋੜਾ ਲਾਈਦਾ ਆ, ਇਹ ਸਗਨਾਂ ਨਾਲ ਲਾਈਦਾ ਆ ਏਦਾਂ। ਆਹ ਪੁੱਤਾ, ਆਹ ਕਿਹੜਾ ਕੰਮ ਕਰਵਾਉਣ ਡਿਆ ਵਾ?
ਬਸ ਹੋ ਗਿਆ ਜਿਹੜਾ ਕੰਮ ਹੋਣਾ ਸੀ।
ਹਾਏ, ਲੋਕੀ ਤੇ ਸਵਾ ਸਵਾ ਸਾਲ ਹੰਡਾਉਂਦੇ ਨੇ, ਤੂੰ ਤੇ ਅਜੇ ਦੋ ਦਿਨ ਵੀ ਨਹੀਂ ਕੱਢੇ ਹੈਗੇ ਇਹਦੇ ਤੇ।
ਤੁਹਾਨੂੰ ਪਤਾ ਤਾਂ ਫਿਰ ਹੈਗਾ ਸਾਰਾ, ਕਿਉਂ ਵਾਰ-ਵਾਰ ਉਸੇ ਗੱਲ ਨੂੰ ਲੈ ਕੇ?
ਨਹੀਂ ਲਾਉਣਾ ਹੈਗਾ, ਕੱਚੀ ਲੱਸੀ ਕਰਨੀ ਆ, ਫੇਰ ਲਾਉ- ਲਾਉਣਾ ਮੈਂ ਕੱਚੀ ਲੱਸੀ ਇਹ ਚ ਪਾ ਕੇ ਸਗਨ ਸਗਨਾਂ ਦੇ ਨਾਲ ਲਾਉਣਾ ਆ।
ਲੱਥ ਗਿਆ ਹੁਣ, ਹੋ ਗਏ ਆ ਸ਼ਗਨ ਜਿਹੜੇ ਹੋਣੇ ਆ।
ਕਿਉਂ ਧੀਏ ਲਾਈ ਜਾਂਦੀ ਇਹਦੇ ਅੱਖ ਲਾ ਕੇ? ਹਾਏ,
ਬਸ ਲੱਥ ਗਿਆ ਨਾ, ਮੈਂ ਕਹਿ ਦਿੱਤਾ ਜਦੋਂ। ਠੀਕ ਆ, ਲੱਥ ਗਿਆ, ਬਹੁਤ ਵਧੀਆ ਹੋ ਗਿਆ ਹੁਣ ਸਾਰਾ ਹੀ। ਤੇ ਨਾਲੇ ਤੂੰ ਵੀ ਥੋੜਾ ਜਿਹਾ ਆਪਣੀ ਨਾਲ ਦੀ ਨੂੰ ਸਮਝਾ ਕੇ ਰੱਖਿਆ ਕਰ। ਜੇ ਉਹ ਇੱਥੇ ਇੰਟਰਫੇਅਰ ਨਾ ਨਾ ਕਰਦੀ ਤੇ ਗੱਲ ਇੱਥੇ ਤੱਕ ਪਹੁੰਚਣੀ ਨਹੀਂ ਸੀ। ਆਣ ਕੇ ਖਲੋ ਜਾਣਾ ਇੱਥੇ ਘੁੱਗੂ ਜਿਹਾ ਬਣ ਕੇ।
ਪ੍ਰੀਤ ਨਾ ਕੀ ਹੁਣ ਇੱਥੇ ਗਲੇਡੂ ਸੁੱਟੀ ਜਾਨੀ ਆ ਬਹਿ ਕੇ, ਹੈਂ? ਵਿਆਹ ਤੋਂ ਪਹਿਲਾਂ ਮੈਂ ਤੈਨੂੰ ਸਮਝਾਇਆ ਸੀ ਕਿ ਕੋਈ ਵੀ ਗੱਲਬਾਤ ਦੇ ਵਿੱਚ ਇੰਟਰਫੇਅਰ ਨਾ ਕਰੀ, ਪਰ ਤੂੰ ਤੂੰ ਫੇਰ ਨਹੀਂ ਟਲੀ। ਕੀ ਚੰਨ ਚੜਾਈ ਅੰਦਰ, ਦੱਸਦੀ ਨਹੀਂ ਮੈਨੂੰ।
ਮੈਂ ਤੇ ਉਹਨਾਂ ਨਾਲ ਕੋਈ ਗੱਲ ਵੀ ਨਹੀਂ ਕੀਤੀ ਹੈਗੀ। ਮੈਂ ਤੇ ਦੀਦੀ ਬਸ ਇੱਦਾਂ ਹੀ ਗੱਲਾਂ ਕਰਨ ਡੇ ਆ ਤੇ ਆ ਕੇ ਦਿਵਾਲੇ ਹੋ ਗਏ ਆ।
ਦਿਵਾਲੇ ਹੋ ਗਿਆ। ਅਗਲਾ ਸਿੱਧਾ ਸਿੱਧਾ ਕਹਿਣ ਡਿਆ ਵਾ ਕਿ ਕਸੂਰ ਹੀ ਸਾਰਾ ਤੇਰੀ ਘਰ ਦੀ ਦਾ ਵਾ। ਮੈਂ ਦੱਸ ਕੀ ਕਰਾਂ ਫਿਰ, ਜਦੋਂ ਸਿੱਧਾ ਸਿੱਧਾ ਤੇਰਾ ਨਾਲ ਆਉਂਦਾ ਉਹ।
ਨਾ ਧੀਏ ਏਦਾਂ ਕਰ, ਚੂੜਾ ਨਾ ਲਾ। ਅਜੇ ਤੇ ਤੂੰ ਆਪਣੇ ਪੇਕੇ ਵੀ ਨਹੀਂ ਫੇਰਾ ਪਾਉਣ ਗਈ, ਉੱਥੇ ਵਾਲੇ ਕੀ ਕਹਿਣਗੇ ਤੈਨੂੰ ਵੀ ਚੂੜਾ ਪਾਇਆ ਨਹੀਂ ਗਿਆ ਹੈਗਾ, ਐਡੀ ਛੇਤੀ ਚੂੜਾ ਲਾਤਾ ਆ। ਚੂੜਾ ਨਾ ਲਾ, ਉਹਦਾ ਤਾਂ ਦਿਮਾਗ ਖਰਾਬ ਹੋਇਆ ਤੇ ਤੂੰ ਤਾਂ ਨਾ ਆਪਣਾ ਦਿਮਾਗ ਖਰਾਬ ਕਰ, ਨਾ ਲਾ, ਏਦਾਂ ਨਾ ਕਰ।
ਨਹੀਂ ਮੰਮੀ ਜੀ, ਜਿਹਦੇ ਨਾਂ ਦਾ ਮੈਂ ਚੂੜਾ ਪਾਇਆ, ਜਦੋਂ ਉਹਨੂੰ ਹੀ ਪਸੰਦ ਨਹੀਂ ਆ ਤੇ ਮੈਂ ਇਹ ਕਿਉਂ ਪਾਉਣਾ ਆ? ਕਿਹਦੇ ਵਾਸਤੇ ਪਾਉਣਾ ਆ? ਨਾਲੇ ਹੁਣ ਉਹ ਇੰਨਾ ਬੋਲ ਕੇ ਗਏ ਤੁਹਾਡੇ ਸਾਹਮਣੇ, ਜੇ ਉਹਨਾਂ ਨੇ ਫੇਰ ਆ ਕੇ ਵੇਖ ਲਿਆ ਫਿਰ ਉਹ ਕੀ ਕਰਨਗੇ?
ਉਹਦਾ ਤਾਂ ਸੁਭਾਅ ਹੀ ਏਦਾਂ ਦਾ ਵਾ, ਸਾਰੇ ਜਣੇ ਏਦਾਂ ਕਰੀ ਜਾਓਗੇ ਤੇ ਮੇਰਾ ਵੀ ਸੋਚੋ ਕੁਛ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਕਿ ਮੈਂ ਕਿਹੜੀ ਗਲਤੀ ਕੀਤੀ ਸੀ ਜੋ ਮੈਨੂੰ ਏਡੀ ਵੱਡੀ ਸਜ਼ਾ ਮਿਲੀ ਆ।
ਕੁਛ ਨਹੀਂ, ਸਭ ਕੁਛ ਠੀਕ ਹੋ ਜਾਣਾ। ਉਹਦਾ ਸੁਭਾਅ ਏਦਾਂ ਦਾ, ਉਹ ਚੰਗਾ ਭਲਾ ਹੋ ਜਾਂਦਾ ਹੁੰਦਾ ਮੁੜ ਕੇ। ਨਾ ਰੋਵੋ, ਨਾ ਖਾਵੋ।
ਕਦੀ ਕੋਈ ਆਪਣੀ ਵਹੁਟੀ ਦੇ ਨਾਲ, ਨਵੀਂ ਵਿਆਹੀ ਦੇ ਨਾਲ ਇਦਾਂ ਦੀਆਂ ਗੱਲਾਂ ਕਰਦਾ ਏਡੀ ਛੇਤੀ, ਜਿੱਦਾਂ ਦੀਆਂ ਇਹਨਾਂ ਨੇ ਮੇਰੇ ਨਾਲ ਗੱਲਾਂ ਕੀਤੀਆਂ ਆ? ਪਹਿਲੀ ਤੇ ਗੱਲ, ਉਦੋਂ ਦਾ ਇਹਨਾਂ ਨੇ ਮੈਨੂੰ ਕੋਈ ਚੱਜ ਨਾਲ ਖਵਾਇਆ ਬੁਲਾਇਆ ਹੀ ਨਹੀਂ ਆ, ਤੇ ਜੇ ਅੱਜ ਬੋਲੇ ਹੀ ਬੋਲੇ ਆ ਤੇ ਮੈਨੂੰ ਨਹੀਂ ਪਤਾ ਇਹਨਾਂ ਨੂੰ ਕਿਹੜੀ ਗੱਲ ਦਾ ਏਡਾ ਵੱਟ ਆ ਜਿਹੜਾ ਇਹਨਾਂ ਨੇ ਇੰਨਾ ਗੁੱਸਾ ਕੱਢਿਆ ਵਾ। ਇਹਦੇ ਨਾਲੋਂ ਤਾਂ ਵਿਆਹ ਹੀ ਨਾ ਕਰਾਉਂਦੇ, ਕੀ ਫਾਇਦਾ ਸੀ ਵਿਆਹ ਕਰਾ ਕੇ?
ਮੈਂ ਸੱਚੀ ਕੋਈ ਗੱਲ ਨਹੀਂ ਕੀਤੀ ਹੈਗੀ।
ਨਹੀਂ, ਤੂੰ ਕਹਿਣ ਡਈ ਮੈਂ ਕੋਈ ਗੱਲ ਨਹੀਂ ਕੀਤੀ, ਉਹ ਐਵੇਂ ਅੱਗ ਦਾ ਗੋਲਾ ਬਣਿਆ ਫਿਰਨ ਡਿਆ ਵਾ। ਕੋਈ ਨਾ ਕੋਈ ਗੱਲ ਤੇ ਤੇਰੇ ਮੂੰਹੋਂ ਨਿਕਲੀ ਹੋਊਗੀ।
ਮੈਂ ਤਾਂ ਬਸ ਦੀਦੀ ਨੂੰ ਇਹੀਓ ਗੱਲ ਕਹੀ ਸੀ ਕਿ ਤੁਸੀਂ ਸੋਹਣੇ ਲੱਗਣ ਡੇ ਜੇ ਤੇ ਇੱਦਾਂ ਦੋਵੇਂ ਜਣੀਆਂ ਰਲ ਮਿਲ ਕੇ ਤਿਆਰ ਹੋਇਆ ਕਰਾਂਗੀਆਂ, ਬਸ ਆਹੀਓ ਗੱਲ ਕੀਤੀ ਆ ਤੇ ਇਹ ਆ ਕੇ ਮੈਨੂੰ ਬੋਲਣ ਡੈ ਪਏ।
ਇਸੇ ਗੱਲ ਦੀ ਤੇ ਉਹਨੂੰ ਅੱਗ ਲੱਗੀ ਆ ਫਿਰ। ਜਿਹੜਾ ਤੀਹ ਸਾਲਾਂ ਦਾ ਆਪ ਹੋ ਗਿਆ, ਉਹ ਨਹੀਂ ਕਦੀ ਸਾਡੇ ਵਿੱਚ ਰਲਿਆ, ਉਹਨੇ ਆਪਣੀ ਨਾਲ ਦੀ ਨੂੰ ਰਲਣ ਦੇਣਾ ਆ ਆਪਣੇ ਵਿੱਚ?
ਅਜੇ ਤੇ ਇੰਨਾ ਸ਼ੁਕਰ ਕਿ ਦੀਦੀ ਮੈਨੂੰ ਇੰਨੀਆਂ ਗੱਲਾਂ ਪੁੱਛਣ ਡਈ ਸੀ, ਮੈਂ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਮੈਂ ਤੇ ਸਗੋਂ ਇਹਨਾਂ ਦੀਆਂ ਗੱਲਾਂ ਦੇ ਉੱਤੇ ਪੋਚੇ ਪਾਉਣ ਡਈ ਸੀ, ਇਹਨਾਂ ਦਾ ਸਾਥ ਦੇਣ ਡਈ ਸੀ ਕਿ ਦੀਦੀ ਨੂੰ ਕੋਈ ਗੱਲ ਦੱਸੀ ਨਹੀਂ ਅੰਦਰ ਵਾਲੀ, ਪਰ ਫਿਰ ਵੀ ਮੇਰੇ ਅੱਗੇ ਦੁਆਲੇ ਹੋ ਗਏ। ਵਿੱਕੀ, ਮੇਰੀ ਗੱਲ ਸੁਣੋ, ਗਲਤੀ ਤੇ ਮੇਰੇ ਤੋਂ ਇਹੀ ਹੋਈ ਨਾ ਜਿਹੜਾ ਮੈਂ ਇਹ ਕਹਿ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਆਪਾਂ ਦੋਵੇਂ ਜਣੀਆਂ ਰਲ ਮਿਲ ਕੇ ਮੇਕਅਪ ਕਰ ਲਿਆ ਕਰਾਂਗੀਆਂ, ਤੇ ਚੱਲ ਬਸ ਇਸੇ ਗੱਲੋਂ ਆ ਕੇ ਡਰ ਪਏ ਮੈਨੂੰ ਬੋਲਣ।
ਚੰਗਾ ਭਲਾ ਤੈਨੂੰ ਪਤਾ ਵਾ ਤੇਰੇ ਮੇਕਅਪ ਤੋਂ ਕਿੰਨਾ ਖਿੱਚਦਾ ਆ, ਉਹਨੂੰ ਉਹਨੇ ਕਰਨ ਦੇਣਾ ਮੇਕਅਪ? ਉਹ ਕੁਛ ਵੀ ਕਰੇ। ਤੈਨੂੰ ਮੈਂ ਕਹਿਣ ਡਿਆ, ਤੂੰ ਨਾ ਉਹਨਾਂ ਦੀਆਂ ਗੱਲਾਂ 'ਚ ਇੰਟਰਫੇਅਰ ਕਰਿਆ ਕਰ। ਇਹ ਲੜਾਈ ਵਧਣੀ, ਉਹ ਘਟਣੀ ਨਹੀਂ ਹੈਗੀ ਇਹ ਘਰ ਦੇ ਵਿੱਚ, ਜੇ ਇਹੋ ਕੋਈ ਚੱਲਦਾ ਰਿਹਾ ਤੇ।
ਤੇ ਚੱਲ ਤੇ ਚੱਲ ਠੀਕ ਹੈ, ਜੇ ਇਹਨਾਂ ਨੇ ਇੰਨਾ ਬੋਲਣਾ ਹੀ ਸੀ ਮੈਨੂੰ ਇਕੱਲੀ ਨੂੰ ਕਹਿ ਲੈਂਦੇ। ਉਹਦੇ ਉਹਦੇ ਸਾਹਮਣੇ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ, ਮੈਨੂੰ ਆਂਹਦੇ ਇੱਥੋਂ ਨਿਕਲ ਜਾ ਤੂੰ, ਤੇ ਹੁਣ ਤੁਸੀਂ ਮੈਨੂੰ ਕਹੀ ਜਾਂਦੇ ਤੂੰ ਗਲੇਡੂ ਕਾਹਤੋਂ ਸੁੱਟਣ ਡਈ ਆ। ਮੈਂ ਕੀ ਕਰਾਂ ਫਿਰ?
ਤੇ ਜਦੋਂ ਤੈਨੂੰ ਮੈਂ ਸਮਝਾਇਆ ਵਾ ਕਿ ਨਾ ਇਦਾਂ ਗੱਲਾਂ ਬਾਤਾਂ ਕਰਿਆ ਕਰ ਜਾ ਕੇ, ਤੂੰ ਕਿਉਂ ਨਹੀਂ ਹਟਦੀ? ਹੁਣ ਲੈ ਲਿਆ ਸਵਾਦ। ਤੂੰ ਭਾਵੇਂ ਚੰਗੀਆਂ ਕਰ ਮਾੜੀਆਂ, ਤੇਰੀਆਂ ਮਾੜੀਆਂ ਜੀ ਆਉਣੀਆਂ ਵਾ ਇਹ।
ਹਾਏ ਧੀਏ, ਤੇਰੀ ਯਾਦ ਆਉਂਦੀ ਆ, ਵਾਹਵਾ ਲੱਤਾਂ ਬਾਹਾਂ ਘੁੱਟ ਦਿੰਦੀ ਹੈ। ਹੁਣ ਇਹ ਤੇ ਪੁੱਛਦੇ ਹੀ ਨਹੀਂ ਮੈਨੂੰ, ਲਾਂਭੇ ਲਾਂਭੇ ਤੁਰੀ ਫਿਰਦੀ ਆ ਆਪਣੇ ਕੰਮਾਂ ਕਾਰਾਂ 'ਚ। ਕਦੀ ਕਿਤੇ ਇਹਨੇ ਆਵਾਜ਼ ਨਹੀਂ ਮਾਰੀ, ਮੰਮੀ ਕਿਸੇ ਚੀਜ਼ ਦੀ ਲੋੜ ਈ ਜਾਂ ਕਿਤੇ ਪਾਣੀ ਪੀਣਾ ਈ, ਦਵਾਈ ਬੂਟੀ ਟਾਈਮ ਨਾਲ ਖਾਣੀ ਹੈ ਤੈਨੂੰ ਦੇ ਦਾਂ। ਨਾ ਕੀ ਕਰਾਂ। ਵੇ ਆ ਗਿਆ ਏ? ਆ ਮੇਰੀਆਂ ਲੱਤਾਂ ਨੂੰ ਦੋ ਹੱਥ ਮਾਰ ਦੇ, ਮੇਰੀਆਂ ਲੱਤਾਂ ਬੜੀਆਂ ਦੁਖਣ ਡਈਆਂ ਨੀ, ਬੜੀ ਪੀੜ ਹੋਣ ਡਈ ਆ ਲੱਤਾਂ ਨੂੰ।
ਵੇ ਸੰਦੀਪ ਦਾ ਕੋਈ ਫੋਨ ਫਾਨ ਆਇਆ ਕਿ ਨਹੀਂ?
ਨਹੀਂ, ਫੋਨ ਫਾਨ ਕਿੱਥੇ ਕਰਨਾ ਸੀ, ਮੈਂ ਵੀ ਨਹੀਂ ਕੀਤਾ ਤੇ ਉਹਨੇ ਵੀ ਨਹੀਂ ਕੀਤਾ। ਤੁਹਾਨੂੰ ਪਤਾ ਵਿਆਹ ਦੇ ਮਗਰੋਂ ਕਿੰਨਾ ਖਲਾਰਾ ਹੁੰਦਾ ਵਾ। ਆ ਦੋ ਦਿਨ ਤੇ ਮੇਰੇ ਪੈਰਾਂ ਨੂੰ ਚੱਕਰ ਹੀ ਵੱਜਾ ਰਿਹਾ ਵਾ। ਆ ਮਹਾਂ ਕੰਮ ਹੌਲਾ ਕੀਤਾ ਵਾ। ਮੈਂ ਨਹੀਂ ਉਹਨੂੰ ਫੋਨ ਕੀਤਾ, ਨਾ ਹੀ ਮੇਰਾ ਟਾਈਮ ਲੱਗਾ ਵਾ ਤੇ ਨਾ ਹੀ ਉਹਦਾ ਆਇਆ।
ਵੇ ਫੋਨ ਲਾ ਕੇ ਉਹਨੂੰ ਪੁੱਛ, ਉਹਨਾਂ ਫੇਰਾ ਪਾਉਣ ਆਉਣਾ ਸੀ, ਫੇਰਾ ਪਾਉਣ ਕਿਉਂ ਨਹੀਂ ਆਏ? ਉਹਨਾਂ ਦੱਸੇ ਕੁਛ ਨਹੀਂ ਵੀ ਕਿੱਦਣ ਆਉਣਾ ਹਾਂ ਫੇਰਾ ਪਾਉਣ।
ਜੇ ਉਹਨਾਂ ਦੀ ਸਲਾਹ ਬਾਤ ਕੋਈ ਹੁੰਦੀ, ਉਹਨਾਂ ਦੱਸ ਹੀ ਦੇਣਾ ਸੀ ਫੋਨ ਕਰਕੇ। ਅਜੇ ਨਹੀਂ ਕੋਈ ਸਲਾਹ ਹੋਣੀ ਉਹਨਾਂ ਦੀ, ਤਾਂ ਹੀ ਨਹੀਂ ਫੋਨ ਕੀਤਾ।
ਮੈਂ ਤਾਂ ਤੇ ਕਹਿਣ ਡਈ ਆ ਵੀ ਉਹਨੂੰ ਫੋਨ ਕਰਕੇ ਪੁੱਛ, ਫਿਰ ਵੀ ਆਏ ਗਏ ਦੀ ਕੋਈ ਸੇਵਾ ਕਰਨੀ ਹੁੰਦੀ ਚਾਹ ਪਾਣੀ ਦੀ।
ਚੱਲ ਬਸ ਕਰ ਹੁਣ, ਉੱਠ, ਮੂੰਹ ਮਾ ਧੋ ਆਪਣਾ।
ਉਹ ਕਿੱਥੇ ਗਿਆ ਈ?
ਚਲ ਗਿਆ ਸਟੋਰ ਤੇ, ਹੋਰ ਉਹਨੇ ਕਿੱਥੇ ਜਾਣਾ ਵਾ?
ਇਹਦੇ ਵਾਰੀ ਤੇ ਉਹ ਗੱਲ ਹੋ ਗਈ, ਪਿੰਡ ਨੂੰ ਲੱਗੀ ਅੱਗ ਤੇ ਕੁੱਤਾ ਰੂੜੀ ਦੇ। ਇਹਨੂੰ ਇਹਦੀ ਤੇ ਸਮਝ ਨਹੀਂ ਲੱਗਦੀ ਵੀ ਇਹਦਾ ਕਰੀਏ ਕੀ। ਉਹ ਚੂੜਾ ਲਾ ਕੇ ਵੱਖ ਰੋਣ ਡਈ ਆ, ਇਹ ਵੱਖ ਇੱਥੇ ਰੋਣ ਡਈ ਆ।
ਕਰਨਾ ਕੀ ਆ? ਇਹਨੂੰ ਤਾਂ ਐਂ ਲੱਗਦਾ ਕਿ ਜਿੱਦਾਂ ਆਹ ਕੰਮ ਕਰਕੇ ਨਾ ਇਹਨੇ ਬੜਾ ਬਹਾਦਰੀ ਵਾਲਾ ਕੰਮ ਕੀਤਾ, ਪਰ ਇਹਨੂੰ ਇਹ ਨਹੀਂ ਪਤਾ ਕਿ ਸਭ ਤੋਂ ਵੱਧ ਲਾਈ ਇਹਦੀ ਹੋਣ ਡਈ ਆ ਇਸ ਕੰਮ ਦੇ ਵਿੱਚ।
ਮੈਂ ਤੇ ਸਗੋਂ ਹੀ ਦੁਖੀ ਹੋ ਗਈ ਆ ਇਹਨਾਂ ਦੇ ਵਿੱਚ। ਇਹਦਾ ਬਣੇਗਾ ਤਾਂ ਬਣੇਗਾ ਕੀ? ਕੱਲ ਵਿਆਹ ਹੋਇਆ ਵਾ ਤਾਂ ਜੇ ਕਿਤੇ ਇਹਦੀ ਵਹੁਟੀ ਪੇਕੇ ਨਹੀਂ ਗਈ ਹੈਗੀ ਤੇ ਚੂੜਾ ਲਵਾ ਵੀ ਸੁੱਟਿਆ।
ਇਹਦਾ ਕੁਛ ਨਹੀਂ ਬਣਨਾ। ਇਹਦੇ ਜਿਹੜੇ ਅਸਲੀ ਲੱਛਣ ਆ ਨਾ, ਉਹ ਆਉਣੇ ਹੀ ਆਉਣੇ ਸਾਰਿਆਂ ਦੇ ਸਾਹਮਣੇ। ਮੰਮੀ, ਇੱਥੇ ਬਹਿ, ਇੱਥੇ ਬਹੁ, ਮੇਰੀ ਗੱਲ ਸੁਣ। ਤੁਹਾਨੂੰ ਸਭ ਤੋਂ ਵੱਧ ਲੇਲੇ ਲੱਗੀ ਸੀ ਨਾ ਕਿ ਇਹਦਾ ਵਿਆਹ ਕਰ ਦਈਏ, ਇਹ ਸੁਧਰ ਜੂਗਾ। ਹੁਣ ਦੱਸੋ ਮੈਨੂੰ ਤੁਸੀਂ, ਉਹ ਮੁੱਢਾਂ ਦੇ ਵਿਗੜੇ ਨਹੀਂ ਕਦੀ ਵੀ ਸੁਧਰਦੇ ਹੁੰਦੇ। ਸਭ ਤੋਂ ਵੱਧ ਬੇਇੱਜ਼ਤੀ ਹੁਣ ਤੁਹਾਡੀ ਆ ਇਸ ਕੰਮ ਦੇ ਵਿੱਚ। ਹੁਣ ਚੱਕੀ ਦੇ ਦੋਵਾਂ ਪੁੜਾਂ ਦੇ ਵਿੱਚ ਨਾ ਸਭ ਤੋਂ ਵੱਧ ਤੁਸੀਂ ਪਿਸਣਾ। ਬੜਾ ਵੱਡਾ ਵਹਿਮ ਸੀ ਤੁਹਾਡਾ, ਉਹ ਵੀ ਨਿਕਲ ਗਿਆ।
ਕਿਹਨੂੰ ਫੋਨ ਲਾਉਣਾ ਵਾ? ਕਦੇ ਦੀਆਂ ਗੱਲਾਂ ਸੁਣ ਡਈ ਮੈਂ ਵੀ ਫੋਨ ਲਾਉਣਾ, ਫੋਨ ਲਾਉਣਾ ਵਾ।
ਉਹ ਕੁਛ ਨਹੀਂ ਕੀਤਾ, ਮੰਮੀ ਕਹਿਣ ਡਈ ਸੰਦੀਪ ਨੂੰ ਫੋਨ ਕਰਕੇ ਪੁੱਛੋ ਕਿ ਉਹਨਾਂ ਕਦੋਂ ਕੁ ਆਉਣਾ ਫੇਰਾ ਪਾਉਣ।
ਹਾਏ ਹਾਏ, ਇੱਕ ਤੇ ਕੱਲ ਹਜੇ ਗਈ ਆ, ਤੁਸੀਂ ਤੇ ਉਧਰ ਹੀ ਰਹਿੰਦੇ ਹੋ। ਪਤਾ ਵੀ ਹੈਗਾ ਵੀ ਸਹੁਰਿਆਂ ਘਰ ਗਈ ਆ, ਨਵਾਂ ਸਵਾਂ ਕੰਮ ਆ, ਉਹਨਾਂ ਦੀਆਂ ਸੌ ਰਿਸ਼ਤੇਦਾਰੀਆਂ ਵਾ, ਉਹਨਾਂ ਨੇ ਉਧਰ ਵੀ ਕਿਤੇ ਜਾਣਾ ਹੁੰਦਾ ਵਾ। ਤੁਸੀਂ ਜਾਂਦੇ ਬਸ ਵੀ ਕੱਲ ਗਈ ਆ ਤੇ ਅੱਜ ਹੀ ਆ ਜੇ ਇੱਧਰ। ਜਿਹੜੇ ਫੋਨ ਹੁੰਦੇ ਆ ਨਾ, ਇਹੋ ਹੀ ਪਵਾੜਾ ਪਾਉਂਦੇ ਹੁੰਦੇ ਆ, ਧੀਆਂ ਵਸਣ ਨਹੀਂ ਦਿੰਦੇ ਫੋਨ। ਮਿੰਟ ਪਿੱਛੋਂ ਲਾ ਦੋ ਫੋਨ, ਲਾ ਦੋ ਫੋਨ। ਜਦੋਂ ਉਹਨਾਂ ਨੇ ਆਉਣਾ ਹੋਇਆ ਨਾ, ਆਪੇ ਹੀ ਆ ਜਾਣਾ ਵਾ, ਉਹਨਾਂ ਨੂੰ ਜ਼ਿਆਦਾ ਫਿਕਰ ਆ।
ਉਹ ਨਹੀਂ, ਉਹ ਤੇ ਸੁਭਾਅ ਕੀ ਗੱਲ ਕਰਨ ਡੇ ਸੀ ਵੀ ਪੁੱਛ ਭਲਾ ਆਉਣਾ ਹੁੰਦਾ ਹੀ ਆ ਫੇਰਾ ਪਾਉਣ ਕੁੜੀ ਨੇ ਵਿਆਹ ਤੋਂ ਬਾਅਦ।
ਆਹੋ, ਤੇ ਆ ਜਾਊਗੀ ਜਦੋਂ ਆਉਣਾ ਹੋਏਗਾ। ਤੇ ਅਸੀਂ ਕਿਹੜਾ ਇੱਥੇ ਬੱਕਰੇ ਵੱਢਣੇ ਆ? ਬਣਾਉਣਾ ਤੇ ਦਾਲ ਫੁਲਕਾ ਵਾ, ਨਾਲ ਮਿੱਠੇ ਚੌਲ ਹੋ ਜਾਣਗੇ, ਦੋ ਸਬਜ਼ੀਆਂ ਹੋਰ ਬਣਾ ਲਾਂਗੇ। ਐਵੇਂ ਟੈਨਸ਼ਨ ਲਈ ਜਾਂਦੇ ਆ। ਤੁਸੀਂ ਫੋਨ ਫਾਨ ਨਹੀਂ ਲਾਉਣਾ ਚੰਗਾ, ਮੈਨੂੰ ਆਹ ਕੰਮ ਬਿਲਕੁਲ ਨਹੀਂ ਜੇ ਪਸੰਦ ਆ। ਜਿੱਦਣ ਉਹਨਾਂ ਨੇ ਆਉਣਾ ਹੋਇਆ ਨਾ, ਆਪੇ ਫੋਨ ਲਾਉਣਗੇ, ਦੱਸ ਦੇਣਗੇ ਵੀ ਅਸੀਂ ਆਉਣਾ ਵਾ ਤੇ welcome ਉਹਨਾਂ ਦਾ। ਸਬਜ਼ੀ ਭਾਜੀ ਮੈਂ ਬਣਾਵਾਂਗੀ, ਕੋਈ ਗੱਲ ਨਹੀਂ, ਫਿਕਰ ਕਰਨ ਦੀ ਲੋੜ ਨਹੀਂ ਬਹੁਤੀ। ਆਹ ਕੀ ਕਰਨ ਦੇ ਹੋ ਤੁਸੀਂ?
ਕੁਛ ਨਹੀਂ, ਮੰਮੀ ਦੇ ਲੱਤਾਂ ਡੀਆਂ ਪੀੜ ਕਰਨ ਤੇ ਮੈਂ ਚੱਲ ਮੈਂ ਵਿਹਲਾ ਬੈਠਾ, ਮੈਂ ਘੁੱਟ ਹੀ ਦਿੰਦਾ।
ਲੈ ਤੇ ਘਰ ਵਿੱਚ ਸੌ ਕੰਮ ਆ, ਹੋਰ ਕੋਈ ਕੰਮ ਕਰ ਲਓ। ਉੱਥੇ ਬਾਹਰ ਦਵਾਈ ਪਈ ਆ ਪੀੜ ਦੀ, ਫੜ ਕੇ ਤੇ ਦਵਾਈ ਦੇ ਦਿਓ, ਆਪੇ ਪੀੜ ਹਟ ਜਾਂਦੀ ਆ। ਇਹ ਥੋੜੀ ਹੁਣ ਸੰਦੀਪ ਚੱਲ ਗਈ ਤੇ ਉਹਦੀ ਗੱਦੀ ਤੁਸੀਂ ਮੱਲ ਲੈਣੀ ਆ, ਸਾਰੀ ਦਿਹਾੜੀ ਲੱਤਾਂ ਹੀ ਘੁੱਟੀ ਜਾਣੀਆਂ।
ਉਹ ਤੇ ਮੈਂ ਵੀ ਵਿਹਲਾ ਸੀ, ਮੈਂ ਚੱਲ ਘੁੱਟ ਦਿੰਦਾ ਮੈਂ।
ਵਿਹਲੇ ਤਾਂ ਨਹੀਂ ਤੁਹਾਨੂੰ ਮੈਂ ਰਹਿਣ ਦਿੰਦੀ, ਛੱਤੀ ਕੰਮ ਆ ਬਾਹਰ, ਕੰਮ ਕਰਨ ਵਾਲੇ ਤੇ ਬਣੋ। ਜੇ ਐਡੇ ਵਿਹਲੇ ਹੋ ਨਾ ਤੇ ਮੇਰੇ ਨਾਲ ਚੱਲੋ, ਰਸੋਈ 'ਚ ਢੇਰ ਲੱਗਾ ਕੰਮਾਂ ਦਾ, ਉੱਥੇ ਮੇਰੀ ਹੈਲਪ ਕਰਾ ਦਿਓ।
ਨਾ ਚੰਗੀ ਗੱਲ ਤੇਰੇ ਵਾਲੀ। ਉਹ ਮੈਂ ਬਾਹਰ ਇੰਨਾ ਕੰਮ ਕਰਕੇ ਆਇਆ ਵਾਂ, ਮੈਂ ਤੇ ਤੈਨੂੰ ਇੱਕ ਵਾਰੀ ਵੀ ਨਹੀਂ ਆਖਿਆ ਵੀ ਮੇਰੇ ਨਾਲ ਹੈਲਪ ਕਰਾ ਆਣ ਕੇ। ਮੈਂ ਮਾੜਾ ਜਿਹਾ ਵਿਹਲਾ ਕਿਉਂ ਹੋਇਆ ਵਾਂ, ਤੈਨੂੰ ਝੱਟ ਰੜਕਣ ਡਿਆ ਪਿਆ ਵਾਂ। ਉੱਤੋਂ ਤੂੰ ਬਬਲੂ ਨੂੰ ਵੀ ਅਗਲੇ ਦਿਨ ਹੀ ਘਰਤਾ ਵੀ ਜਾ ਪੁੱਤ ਤੇਰੀ ਪੜ੍ਹਾਈ ਨਾ ਖਰਾਬ ਹੋਵੇ। ਉਦੋਂ ਤੇ ਤੂੰ ਬੜੀ ਛੇਤੀ ਆਨੀ, ਛੇਤੀ ਨੂੰ ਕੱਪੜੇ ਲਿਆ ਕੇ ਦੇ, ਮੁੰਡਾ ਇਹ ਵਿਆਹ 'ਚ ਕੰਮ ਕਰਾਊਗਾ। ਕੀ ਕੰਮ ਕਰਾਇਆ ਉਹਨੇ ਨਾਲ ਮੇਰੇ? ਨਾ ਤੇਰੇ ਕੀ ਇਰਾਦੇ 'ਚ ਆ? ਜੇ ਮੈਂ ਕੋਈ ਬੋਲਦਾ ਨਹੀਂ ਆ ਤੇ ਮੈਨੂੰ ਕੋਈ ਪਤਾ ਹੀ ਨਹੀਂ ਆ। ਲੱਗੀ ਆ ਚਲਾਕ ਬਣ ਕੇ ਦੱਸਣ, ਜਾ ਜਾ ਕੇ ਆਪਣਾ ਕੰਮ ਕਰ ਤੂੰ। ਲੱਗੀ ਮੈਨੂੰ ਮਤਾ ਦੇਣ ਆਣ ਕੇ।
ਹਾਂ ਹੇ, ਆਹ ਬੰਦੇ ਨੇ ਕੀ ਖਾ ਲਿਆ ਅੱਜ? ਇਹਦੀ ਤਾਂ ਹਵਾ ਹੀ ਬਦਲ ਗਈ ਆ। ਅਜੇ ਦੋ ਘੜੀਆਂ ਨਹੀਂ ਹੋਇਆ ਆਪਣੀ ਮਾਂ ਲਾਗੇ ਬੈਠਿਆਂ ਨੂੰ ਤੇ ਜਨਾਬ ਦੇ ਤੇਵਰ ਹੀ ਬਦਲ ਗਿਆ। ਇਹਦੀ ਮਾਂ ਦੇ ਸਾਹਮਣੇ ਨਹੀਂ ਉਹਨੇ ਕੁਛ ਕਿਹਾ ਇਹਨੂੰ, ਆ ਲੈਣ ਦੇ, ਇਹਦੇ ਨਾਲ ਤਾਂ ਮੈਂ ਕਰਦੀ ਆ ਗੱਲ। ਇਹ ਤਾਂ ਆਪਣੇ ਆਪ 'ਚ ਨਾਡੂ ਖਾਂ ਬਣਿਆ ਫਿਰਨ ਡਿਆ ਏ ਜੀ। ਤਾਂ ਇਹ ਮਾਂ ਪੁੱਤ ਬਾਗੀ ਹੋਣ ਨੂੰ ਫਿਰਨ ਡਈ, ਟਾਈਮ ਨਾਲ ਹੀ ਕਾਬੂ ਕਰ ਲਾ, ਨਹੀਂ ਤੇ ਬਾਗੀ ਹੋ ਗਏ ਨਾ ਤੇਰੇ ਹੱਥੋਂ ਰਾਜ ਭਾਗ ਜਾਂਦਾ ਰਹਿਣਾ ਈ।
ਬੱਲੇ ਵੇ ਤੇਰੇ ਪੁੱਤਰਾ, ਖੁਸ਼ ਕੀਤਾ ਈ ਅੱਜ। ਵੇ ਤੇਰੇ ਚ ਦਲੇਰੀ ਕਿੱਥੋਂ ਆਈ ਜੀਤਾਂ ਅੱਗੇ ਬੋਲਣ ਦੀ? ਮੈਂ ਤਾਂ ਤੈਨੂੰ ਝੁੱਡੂ ਹੀ ਸਮਝਦੀ ਰਹੀ ਆ।
ਉਹ ਨਹੀਂ ਮਾਤਾ, ਬੋਲਣਾ ਕਿਉਂ ਨਹੀਂ, ਦੱਸ ਹੱਦ ਹੋ ਗਈ ਤੇਰੇ ਵਾਲੀ। ਇਹ ਸਿਰ ਤੇ ਚੜੀ ਜਾਊਗੀ, ਮੈਨੂੰ ਸਿਰ ਤੇ ਲਾਉਣਾ ਵੀ ਆਉਂਦਾ ਵਾ। ਇੰਨੀ ਕਿਤੇ ਬਣਦੀ ਸੀ ਇਹਦੀ। ਗੱਲਾਂ ਮਾਰਦੀ ਏ ਕਿੱਦਾਂ। ਤੂੰ ਬਹਿ ਮੰਮੀ, ਮੈਂ ਦਵਾਈ ਲੈ ਕੇ ਆਉਣਾ ਤੇਰੇ ਵਾਸਤੇ ਹੁਣੇ। ਜੀਤਾ, ਇੱਥੋਂ ਪਾਣੀ ਦਾ ਗਲਾਸ ਭਰੀ ਇੱਕ। ਕੀ ਗੱਲ ਹੋ ਗਈ ਆ? ਤੈਨੂੰ ਪਾਣੀ ਦਾ ਗਲਾਸ ਭਰਨ ਨੂੰ ਕਿਹਾ ਸੀ ਮੈਂ।
ਅੱਛਾ, ਤੁਹਾਨੂੰ ਨੀ ਪਤਾ ਕੀ ਗੱਲ ਹੋਈ ਆ? ਮਾਂ ਦੇ ਸਾਹਮਣੇ ਤਾਂ ਬੜਾ ਸ਼ੇਰ ਬਣ ਡੇ ਸੀ।
ਉਹ ਛੱਡ ਜੀਤਾ ਉਹਨਾਂ ਗੱਲਾਂ ਨੂੰ, ਕਿਹੜੀਆਂ ਗੱਲਾਂ ਮਗਰ ਪਈਆਂ ਤੂੰ? ਉਹ ਤੇ ਐਵੇਂ ਮਾੜਾ ਮੋਟਾ ਤੈਨੂੰ ਪਤਾ ਹੀ ਆ, ਅਸੀਂ ਆਪਸ 'ਚ ਦੋਵੇਂ ਜੀ ਹੈਗੇ ਆ, ਨੋਕ ਝੋਕ ਹੁੰਦੀ ਰਹਿੰਦੀ ਆ, ਕਿੱਡੀ ਕੁ ਗੱਲ ਆ ਕਿਤੇ।
ਅੱਛਾ, ਇਹ ਮਾੜੀ ਮੋਟੀ ਗੱਲ ਆ? ਤੁਸੀਂ ਉੱਥੇ ਆਪਣੀ ਮਾਂ ਦੇ ਸਾਹਮਣੇ ਮੈਨੂੰ ਬੋਲੀ ਜਾਂਦੇ ਸੀ ਵੱਧ ਘੱਟ, ਮੈਂ ਗੱਲ ਨਹੀਂ ਕੀਤੀ ਵੀ ਚਲੋ ਤੁਹਾਡੀ ਇੱਜ਼ਤ ਬਣੀ ਰਹੇ, ਤੇ ਤੁਸੀਂ ਵੱਧਦੇ ਹੀ ਗਏ, ਵੱਧਦੇ ਹੀ ਗਏ।
ਉਹ ਇੰਨਾ ਕੁ ਤੇ ਚੱਲਦਾ ਵਾ, ਦੱਸ ਫਿਰ ਕੀ ਹੋ ਗਿਆ ਜੇ ਕੋਈ ਕਹਿ ਦਿੱਤਾ ਤੇ? ਤੂੰ ਵੀ ਮੈਨੂੰ ਕਹਿ ਲੈਣੀ ਆ।
ਅੱਛਾ, ਮੈਂ ਕਹਿੰਨੀ ਆ? ਜੇ ਮੈਂ ਕਹਿੰਨੀ ਆ ਨਾ ਤੇ ਤੁਹਾਨੂੰ ਕੱਲਿਆਂ ਨੂੰ ਕਹਿੰਨੀ ਆ, ਕਿਸੇ ਦੇ ਸਾਹਮਣੇ ਨਹੀਂ ਮੈਂ ਕਹਿੰਦੀ। ਤੇ ਜਦੋਂ ਮੈਂ ਕਿਤੇ ਜਾਵਾਂ ਨਾ ਜਾਂ ਆਪਣੇ ਪੇਕੇ ਜਾਵਾਂ, ਮੈਂ ਚਾਰਾਂ ਜਾਣਾਂ ਦੇ ਵਿੱਚ ਤੁਹਾਡੀ ਇੱਜ਼ਤ ਹੀ ਬਣਾਉਣੀ ਆ। ਇਹੋ ਹੀ ਆਨੀ ਆ ਵੀ ਮੇਰੇ ਘਰ ਵਾਲੇ ਵਰਗਾ ਤੇ ਕਿਸੇ ਦਾ ਘਰ ਵਾਲਾ ਹੈ ਨਹੀਂ ਆ। ਤੇ ਤੁਸੀਂ ਤੁਸੀਂ ਮੇਰੀ ਬੇਇੱਜ਼ਤੀ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ।
ਤੇ ਮੈਂ ਕਿਹੜੇ ਕਿਸੇ ਗੈਰ ਦੇ ਸਾਹਮਣੇ ਕਿਹਾ ਵਾ? ਉਹ ਮੰਮੀ ਦੇ ਹੁੰਦਿਆਂ ਕੁਝ ਕਿਹਾ ਵਾ? ਨਾਲੇ ਮੰਮੀ ਨੂੰ ਦੱਸ ਭੁਲੇਖਾ ਵਾ ਅੱਗੇ ਵੀ ਤੂੰ ਮੇਰੇ ਨਾਲ ਕਿੱਦਾਂ ਦਾ ਰਹਿੰਦੀ ਆ ਤੇ ਮੈਂ ਤੇਰੇ ਨਾਲ ਕਿੱਦਾਂ ਦਾ ਰਹਿਣਾ ਵਾ।
ਅੱਜ ਤੁਸੀਂ ਮੇਰੇ ਨਾਲ ਇਦਾਂ ਬੋਲਿਆ, ਕੱਲ ਨੂੰ ਤੁਹਾਡੀ ਮਾਂ ਬੋਲੇਗੀ ਤੇ ਫੇਰ?
ਉਹ ਦੱਸ ਅਸੀਂ ਕੋਈ ਨਿਆਣੇ ਆ ਵੀ ਇਦਾਂ ਲੜੀ ਜਾਵਾਂਗੇ? ਉਹ ਕਿਤੇ ਕਹਿਤੀ ਇੱਕ ਭੁਲੇਖੇ ਨਾਲ ਗੱਲ, ਅੱਗੇ ਤੋਂ ਉਹ ਵੀ ਨਹੀਂ ਕਹਿੰਦਾ।
ਮੇਰੀ ਗੱਲ ਸੁਣ ਲਓ, ਅੱਜ ਪਹਿਲੀ ਵਾਰੀ ਤੇ ਐਂਡਲੀ ਵਾਰ ਤੁਹਾਨੂੰ ਮੈਂ ਸਮਝਾਉਂਦੀ ਆ, ਤੇ ਅੱਜ ਤੋਂ ਬਾਅਦ ਮੈਨੂੰ ਇਹੋ ਜੀ ਗੱਲ ਨਹੀਂ ਹੋਣੀ ਚਾਹੀਦੀ। ਅੰਦਰ ਵੜ ਕੇ ਸੌ ਵਾਰੀ ਮੈਨੂੰ ਕਹਿ ਲਓ ਜੋ ਗੱਲ ਕਹਿਣੀ ਹੈ ਮਾੜੀ ਚੰਗੀ, ਮੈਨੂੰ ਕਿਸੇ ਦੇ ਸਾਹਮਣੇ, ਭਾਵੇਂ ਤੁਹਾਡੀ ਮਾਂ ਹੋਏ ਤੇ ਭਾਵੇਂ ਜਿਹੜਾ ਮਰਜ਼ੀ ਹੋਏ, ਕਿਸੇ ਦੇ ਸਾਹਮਣੇ ਮੈਨੂੰ ਇਹੋ ਜੀ ਗੱਲ ਨਾ ਕਰਿਓ। ਮੈਂ ਤੁਹਾਡੀ ਇੱਜ਼ਤ ਬਣਾਉਣੀ ਤੇ ਤੁਸੀਂ ਵੀ ਮੇਰੀ ਇੱਜ਼ਤ ਬਣਾ ਕੇ ਰੱਖੋ।
ਚੱਲ ਠੀਕ ਆ ਬਾਬਾ, ਨਹੀਂ ਕਹਿੰਦਾ, ਗਲਤੀ ਹੋ ਗਈ। ਜਾਂ ਪਾਣੀ ਦਾ ਗਲਾਸ ਤੇ ਲੈ ਗਿਆ ਹੁਣ।
ਲਿਆ ਦਿੰਨੀ ਆ। ਏਦਾਂ ਮੇਰੇ ਆਖੇ ਲੱਗਿਆ ਕਰੋ ਤਾਂ ਵਧੀਆ ਗੱਲ ਨਹੀਂ, ਪਿਆਰ ਬਣਿਆ ਰਹੇ ਦੋਵਾਂ ਜੀਆਂ 'ਚ।
ਉਹ ਲੈਸ਼ ਦੇਣੇ, ਉਹ ਐਵੇਂ ਨੀ ਗੁੱਸਾ ਕਰੀਦਾ ਹੁੰਦਾ। ਜਿੱਥੇ ਪਿਆਰ ਹੁੰਦਾ ਨਾ, ਉਹ ਉੱਥੇ ਹੀ ਮਾੜੀ ਮੋਟੀ ਨੋਕ ਝੋਕ ਚੱਲਦੀ ਹੁੰਦੀ ਆ।
ਚੱਲ ਠੀਕ ਆ, ਇਹ ਪਿਆਰ ਇਦਾਂ ਹੀ ਬਣਾਈ ਰੱਖਿਓ।
ਮੈਂ ਇਕੱਲੇ ਨੂੰ ਥੋੜਾ ਬਣਾਉਣਾ ਵਾ, ਤੂੰ ਹੀ ਬਣਾਉਣਾ ਨਾਲ।
ਠੀਕ ਆ, ਠੀਕ ਆ। ਲੈ ਬਈ ਜੀਤਾ, ਤੂੰ ਬਚਾ ਲਈ ਆਪਣਾ ਰਾਜ ਭਾਗ। ਉਹ ਸਿਆਣੇ ਸੱਚ ਹੀ ਆਂਦੇ ਆ, ਆ ਦੁਨੀਆ ਨਾ ਚਾਰ ਹੀ ਤਰੀਕਿਆਂ ਨਾਲ ਕਾਬੂ ਆਉਂਦੀ ਆ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਨਾਲ ਤੇ ਡੰਡੇ ਨਾਲ। ਇਹਦਾ ਮਤਲਬ ਆ ਅਜੇ ਵੀ ਦਬਦਬਾ ਕਾਇਮ ਹੈਗਾ ਮੇਰਾ।